ਦੋਸਤੋ, ਇੰਡੀਅਨ ਆਰਡੀਨੈਂਸ ਫੈਕਟਰੀ ਦੀ ਬਾਰਾਂ ਬੋਰ ਦਾ ਆਹ ਫਾਇਰ ਆ, ਤੁਸੀਂ ਦੇਖੋ ਪਚਵੰਜਾ ਐਮ ਐਮ ਤੀਹ ਗ੍ਰਾਮ ਸਪੈਸ਼ਲ ਲਿਖਿਆ ਹੋਇਆ ਇਹਦੇ ਉੱਤੇ। ਤੇ ਇਹ ਤੁਸੀਂ ਦੇਖ ਲਓ, ਆਹ ਭਾਰਤ ਦੇਸ਼ ਦੇ ਕਿਸਾਨ ਜਿਹੜੇ ਅੰਨਦਾਤਾ ਕਹਾਉਂਦੇ ਆ, ਉਹਨਾਂ ਉੱਤੇ ਆਹ ਬਾਰਾਂ ਬੋਰ ਦੇ ਫਾਇਰ ਆ ਜਿਹੜੇ, ਉਹਨਾਂ ਦਾ ਫਾਇਰ ਖੋਲ ਰਹੇ ਆ ਸਿੱਧਾ ਡਾਇਰੈਕਟ ਕਿਸਾਨਾਂ ਤੇ। ਆਹ ਦੇਖੋ ਜੀ, ਆਹ ਆ ਇਹਦੇ ਵਿੱਚ ਕੈਮੀਕਲ ਡੁੱਲ ਵੀ ਰਿਹਾ ਥੱਲੇ। ਆਹ ਅਥਰੂ ਗੈਸ ਵਾਲਾ, ਤੇ ਜਦੋਂ ਇਹ ਆਉਂਦਾ ਇਹ ਗੋਲੀ ਵਾਂਗੂ ਆਉਂਦਾ, ਜਿਹਦੇ ਵੱਜੇ ਲੱਤ ਬਾਂਹ ਦੀ ਤੋੜਨ ਦੀ ਪੱਕੀ ਗਰੰਟੀ ਆ। ਫਿਰ ਆਹ ਕਿੱਲ ਸਾਡੇ ਤੇ ਗੱਡੇ ਗਏ ਸੀ, ਆਹ ਕਿੱਲ ਗੱਡੇ ਜਿਹੜੇ ਕਿਸਾਨਾਂ ਨੇ ਸਾਰੇ ਪੱਟ ਲਏ ਆ ਤਾਂ। ਤੇ ਸਭ ਤੋਂ ਵੱਡੀ ਗੱਲ ਫਿਰ ਆਹ ਤੀਜੀ ਦੇਖੋ, ਆਹ ਰਾਕਟ ਲਾਂਚਰ ਸਾਡੇ ਤੇ ਲਾਂਚ ਕੀਤਾ ਗਿਆ। ਦੇਖੋ ਜੀ, ਆਹ ਸਿਵਿਲੀਅਨਾਂ ਤੇ ਆਹ ਕਰ ਰਹੇ ਆ, ਕੌਣ ਜਵਾਬਦੇਹ ਆ ਇਹਨਾਂ ਦਾ ਦੱਸੋ? ਅਗਲਾ ਕਹਿੰਦਾ ਕਾਨੂੰਨ ਦਾ ਰਾਜ ਆ, ਇੱਥੇ ਡੈਮੋਕ੍ਰੇਸੀ ਆ। ਕਿਹੜੀ ਡੈਮੋਕ੍ਰੇਸੀ ਆ ਬਾਈ? ਆਹ ਮਾਰਦੇ ਆਪਦੇ, ਆਹ ਤਾਂ ਖਾਲੀ ਵੀ ਵੱਜ ਜੇ ਨਾ ਕੱਲਾ ਕਿਸੇ ਦੇ ਤੇ ਬੰਦਾ ਕਿਉਂ ਨਾ ਮਰੇਗਾ ਯਾਰ ਜਿਹਦੇ ਵੱਜਿਆ, ਦੱਸੋ। ਹਜੇ ਜਿਹੜੇ ਸ਼ਰਿਆਂ ਦੇ ਭਰੇ ਹੋਏ ਪਲਾਸਟਿਕ ਦੇ ਆ ਨਾ, ਉਹ ਇੱਧਰ ਜਥੇਬੰਦੀ ਨੂੰ ਅੱਗੇ ਦਿੱਤੀ ਹੈ। ਅੱਜ ਜੇ ਕੋਈ ਪ੍ਰਸ਼ਾਸਨ ਨਾਲ ਮੀਟਿੰਗ ਹੋਊਗੀ ਜਾਂ ਸਰਕਾਰ ਨਾਲ ਹੋਊਗੀ, ਸਾਡੇ ਆਗੂ ਆ ਉੱਥੇ ਰੱਖਣਗੇ। ਸ਼ਰਿਆਂ ਦੇ ਭਰੇ ਹੋਏ ਵੀ ਸੀਗੇ ਵੀ ਜਿਹੜੇ ਇਕੱਲੇ ਸ਼ਰਿਆਂ ਨਾਲ ਭਰ ਕੇ ਲੋਕ, ਘੱਟੋ ਘੱਟ ਵੀ ਦੋ ਸੌ ਕਿਸਾਨ ਸਾਡਾ ਜ਼ਖਮੀ ਹੋ ਚੁੱਕਿਆ ਇਹ ਤੋਂ ਪਹਿਲਾਂ। ਕਈ ਤਾਂ ਸੀਰੀਅਸ ਆ, ਰਜਿੰਦਰਾ ਹਸਪੀਟਲ ਪਟਿਆਲੇ ਰੈਫਰ ਕਰਤੇ ਆ, ਬਹੁਤ ਸੀਰੀਅਸ ਆ। ਗਲਿਆਂ 'ਚ ਵਿੱਚ ਕਈ ਬੰਦਿਆਂ ਦੇ ਸੋਜਾਂ ਆ ਗਈਆਂ। ਤੇ ਬਾਈ ਆਹ ਜਿਹੜਾ ਧੂੰਆਂ, ਮਤਲਬ ਕਿ ਮੈਂ ਬੋਲਣਾ ਵੀ ਨਹੀਂ ਚਾਹੁੰਦਾ, ਜਦੋਂ ਅੰਦਰ ਜਾਂਦਾ ਨਾ ਤੇ ਫਲੱਸ਼ ਜਦੋਂ ਜਾਂਦੇ ਆ ਉਦੋਂ ਵੀ ਥਾਂ ਮੱਚਦਾ ਐਡਾ, ਪਤਾ ਨਹੀਂ ਕਿੰਨਾ ਕੁ ਗੰਦਾ ਇਹ ਚੀਜ਼, ਕੀ ਕੈਮੀਕਲ ਆ, ਬੰਦਾ ਮਤਲਬ ਅੰਦਰੂਨੀ ਕਮਜ਼ੋਰੀ ਇੰਨੀ ਦਿੰਦੇ ਆ। ਸੋ ਸਾਰੇ ਜਿਹੜੇ ਵੀਰ ਜਿਨ੍ਹਾਂ ਦਾ ਖੂਨ ਸਰਕੂਲੇਸ਼ਨ ਹੁੰਦਾ, ਜਿਨ੍ਹਾਂ ਦੇ ਜ਼ਮੀਰ ਹੈਗੀ ਆ, ਜਿਨ੍ਹਾਂ ਦੇ ਸ਼ਾਹ ਰਗ ਹੈਗੀ ਆ, ਹਜੇ ਨਹੀਂ ਕੁੱਟੀ, ਜਿਨ੍ਹਾਂ ਨੂੰ ਲੱਗਦਾ ਅਸੀਂ ਕਾਇਮ ਆ ਕਿਸਾਨਾਂ ਨਾਲ ਹਮਦਰਦੀ ਆ ਜਿਨ੍ਹਾਂ ਨੂੰ, ਉਹ ਸਾਰੇ ਵੀਰ ਇਹ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਕਿ ਦੁਨੀਆ ਦੇ ਹਰ ਕੋਨੇ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੀ ਕਿਸਾਨਾਂ ਦੇ ਹਮਦਰਦ ਬੈਠੇ ਆ, ਕੋਈ ਵਕੀਲ ਬੈਠੇ ਆ, ਭਾਈਚਾਰਾ ਬੈਠਾ, ਜੁਡੀਸ਼ਰੀ ਕੋਈ ਜੱਜ ਸਾਹਿਬ ਬੈਠਾ, ਜਿਹੜਾ ਕੋਈ ਕਿਸਾਨਾਂ ਨਾਲ ਹਮਦਰਦੀ ਰੱਖਦਾ, ਇਹਦੇ ਉੱਤੇ ਸੂ ਮੋਟੋ ਨੋਟਿਸ ਜ਼ਰੂਰ ਲਓ ਤੇ ਦੱਸੋ ਲੋਕਾਂ ਨੂੰ, ਸਾਰੇ ਯੂ ਐਨ ਓ ਤੇ ਜਿੰਨੇ ਕੋਈ ਹੈਗੀਆਂ ਆਰਗੇਨਾਈਜੇਸ਼ਨਾਂ, ਸਾਰਿਆਂ ਦੇ ਵਿੱਚ ਭਾਰਤ ਸਰਕਾਰ ਦੀ ਗੱਲ ਜਾਣੀ ਚਾਹੀਦੀ ਹੈ ਵੀ ਆਪਦੇ ਸਿਵਿਲੀਅਨਾਂ ਤੇ, ਆਪਦੇ ਅੰਨਦਾਤਿਆਂ ਤੇ ਜਿਹੜੇ ਢਿੱਡ ਭਰਦੇ ਆ ਘਾਟਾ ਖਾ ਕੇ, ਉਹਨਾਂ ਤੇ ਕਿੰਨਾ ਕਰ ਰਹੇ ਆ ਇਹ ਅਤਿਆਚਾਰ। ਵਾਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਖਨੌਰੀ ਬਾਰਡਰ ਤੇ ਖੱਟਰ ਸਰਕਾਰ ਨੇ ਗੋਲੀ ਚਲਾਈ ਹੈ, ਸਾਡੇ ਵੇਖੋ ਕਿੰਨੇ ਕਿਸਾਨ ਫੱਟੜ ਕੀਤੇ ਆ, ਸਿੱਧੀਆਂ ਗੋਲੀਆਂ ਲੱਗੀਆਂ। ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਹੈ, ਹੁਣ ਇਹਨਾਂ ਦਾ ਸਕੈਨ ਹੋ ਰਿਹਾ। ਆ ਦੇਖੋ, ਸਾਰੇ ਕਿਸਾਨ ਫੱਟੜ ਹੈ। ਆਹ ਕਿਸਾਨ ਦੀ ਲੱਤ ਟੁੱਟੀ ਹੋਈ ਹੈ, ਪਰ ਕਿਸਾਨ ਚੜ੍ਹਦੀ ਕਲਾ 'ਚ ਹੈ। ਫਿਰ ਵੀ ਸਿੱਧੀਆਂ ਗੋਲੀਆਂ ਲੱਗੀਆਂ, ਕਿਸਾਨ ਫਿਰ ਵੀ ਚੜ੍ਹਦੀ ਕਲਾ 'ਚ ਹੈ। ਆਹ ਦੇਖੋ, ਪਾਣੀ ਪੀ ਰਹੇ ਆ। ਹੁਣ ਇਹਨਾਂ ਦਾ ਸਿਟੀ ਸਕੈਨ ਹੋਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਰਤ ਦੇ ਕਿਸਾਨਾਂ ਨੂੰ ਪਤਾ ਹੈ ਕਿ ਜਿਹੜੇ ਆਪਾਂ ਦੋ ਵੱਡੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਹੋਇਆ ਦਿੱਲੀ ਕੂਚ ਕਰਨ ਦਾ ਨਾਅਰਾ, ਜਿੰਨੇ ਆਪਾਂ ਤੁਸੀਂ ਪੰਜਾਬ ਨਾਲ ਸੰਬੰਧਿਤ ਦੂਜੀ ਸਟੇਟਾਂ ਦੇ ਗਿਆਰਾਂ ਤਰੀਕ ਤੋਂ ਕਿਸਾਨ ਘਰਾਂ ਦੇ ਵਿੱਚੋਂ ਨਿਕਲੇ ਹੋਏ ਨੇ। ਆਪਾਂ ਜਿਹੜੇ ਪੰਜਾਬ ਦੇ ਵਿੱਚੋਂ ਮਹਿਲਾ ਚੌਂਕ ਦੇ ਵਿੱਚੋਂ ਤੁਰੇ ਆ ਤਾਂ ਤਕਰੀਬਨ ਬਾਰਡਰਾਂ ਦੇ ਨੇੜੇ ਪਹੁੰਚ ਗਏ ਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ, ਹੋਰ ਜਿਹੜੇ ਸਾਡੇ ਹਰਿਆਣੇ ਵਾਲੇ ਸੰਗਠਨ ਨੇ ਉਹ ਮੂਹਰੇ ਵੀ ਜਿਹੜੇ ਧਰਨੇ ਲਾਈ ਬੈਠੇ ਨੇ ਆ। ਇਸ ਕਰਕੇ ਜਿਹੜਾ ਬਾਰਡਰਾਂ ਤੇ ਜਿਹੜਾ ਇੰਤਜ਼ਾਮ ਕੀਤਾ ਹੋਇਆ, ਰੋਜ਼ ਜਿਹੜੇ ਆਪਣੇ ਤੇ ਅਥਰੂ ਗੈਸ ਛੱਡੇ ਜਾ ਰਹੇ ਨੇ, ਇਹਦੇ ਨਾਲ ਨਜਿੱਠਣ ਵਾਸਤੇ ਹੁਣ ਇਸ ਵੇਲੇ ਬਾਰਾਂ ਵਜੇ ਜਿਹੜੀ ਆਪਣੀ ਮੀਟਿੰਗ ਹੋਈ ਹੈ, ਤਾਂ ਸਾਡੀ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਜਿਹੜਾ ਸਮਾਂ ਆਪਣੀਆਂ ਜਿਹੜੀਆਂ ਮੋਰਚੇ ਦੀਆਂ ਅਧੂਰੀਆਂ ਪਈਆਂ ਮੰਗਾਂ, ਉਹ ਮੰਗਾਂ ਮਨਾਉਣ ਦਾ ਵੇਲਾ। ਅਸੀਂ ਦੋਨਾਂ ਫੋਰਮਾਂ ਨੇ ਸੋਚ ਸਮਝ ਕੇ ਇਹ ਤਰੀਕ ਦਿੱਤੀ ਸੀ ਤੇ ਉਦੋਂ ਕੁਝ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੰਜਾਬ ਦੇ ਲੋਕਾਂ ਨੇ ਨਹੀਂ ਆਉਣਾ, ਦਿੱਲੀ ਵਾਲਾ ਉਹ ਮਾਹੌਲ ਨਹੀਂ ਬਣਨਾ, ਦੋ ਹਜ਼ਾਰ ਵੀਹ ਵਾਲੀ ਗੱਲ ਨਹੀਂ ਬਣਨੀ। ਪਰ ਅੱਜ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਆ ਕੇ ਇੱਥੇ ਦੇਖੋ ਸਹੀ, ਦੋ ਹਜ਼ਾਰ ਵੀਹ ਤੋਂ ਵੀ ਜ਼ਿਆਦਾ ਜਿਹੜੇ ਲਾਈਨਾਂ ਲੰਮੀਆਂ ਲੱਗ ਚੁੱਕੀਆਂ ਨੇ, ਇਕੱਠ ਉਦੋਂ ਜ਼ਿਆਦਾ ਹੋਣ ਲੱਗਿਆ। ਤਾਂ ਜਿਹੜੀਆਂ ਮੰਗਾਂ ਮਨਾਉਣ ਦੀ ਖਾਤਰ ਆਪਾਂ ਲਗਾਤਾਰ ਲੜਦੇ ਆ ਰਹੇ ਹਾਂ, ਇਹ ਮਨਾਉਣ ਦਾ ਜਿੰਨੇ ਵੀ ਤੁਸੀਂ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਪਿੰਡ ਹੈ ਪੰਜਾਬ ਦਾ, ਜੇ ਇੱਕ ਪਿੰਡ ਦੇ ਵਿੱਚੋਂ ਪ੍ਰਣ ਕਰ ਲਓ ਸੌ ਸੌ ਬੰਦਾ, ਅਸੀਂ ਤੁਰ ਪਈਏ ਦਿੱਲੀ ਨੂੰ, ਕੋਈ ਤਾਕਤ ਨਹੀਂ ਸਾਨੂੰ ਰੋਕ ਸਕੇ ਤੇ ਸਾਡੀਆਂ ਮੰਗਾਂ ਨਾ ਮੰਨੇ। ਤਾਂ ਖਾਸ ਕਰਕੇ ਹਰੇਕ ਨਗਰ ਦੇ ਵਿੱਚ, ਛੋਟਾ ਚਾਹੇ ਵੱਡਾ ਪਿੰਡ ਹੈ, ਪੰਚਾਇਤਾਂ ਨੇ, ਪੰਚਾਇਤਾਂ ਨੂੰ ਵੀ ਅੱਜ ਲੋੜ ਹੈ, ਉਹ ਚਾਹੇ ਸਿਆਸੀ ਪਾਰਟੀਆਂ ਨਾਲ ਕਿਸੇ ਨਾਲ ਰਹਿਣ, ਪਰ ਅੱਜ ਜਦੋਂ ਲੋਕਾਂ ਨੇ ਚੁਣਿਆ ਹੋਇਆ, ਲੋਕਾਂ ਤੇ ਅਥਰੂ ਗੈਸ ਛੱਡੇ ਜਾ ਰਹੇ ਨੇ, ਲੋਕਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਜਾ ਰਹੀਆਂ ਨੇ, ਉਹਨਾਂ ਦੀ ਇੰਨੀ ਕੁ ਤਾਂ ਹਮਦਰਦੀ ਤੌਰ ਤੇ ਆਪਦੇ ਪਿੰਡ ਦਾ ਇਕੱਠ ਕਰਕੇ ਆਹ ਮੋਰਚਿਆਂ ਦੇ ਵਿੱਚ ਹਰੇਕ ਪਿੰਡ ਦੇ ਵਿੱਚੋਂ ਦੋ ਦੋ ਟਰਾਲੀਆਂ ਅਤੇ ਸੌ ਸੌ ਬੰਦਾ ਛਡਾ ਕੇ ਇਸ ਮੋਰਚਿਆਂ 'ਚ ਸ਼ਾਮਲ ਕਰ ਲੈਣਾ ਚਾਹੀਦਾ। ਜਿਹੜਾ ਬੀਜੇਪੀ ਦਾ, ਆਰਐਸਐਸ ਦਾ ਏਜੰਡਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਕੁੱਟਣਾ, ਇਹਨਾਂ ਨੂੰ ਦੇਣਾ ਕੁਛ ਨਹੀਂ। ਅੱਜ ਸਾਡੀ ਜਿਹੜੀ ਤਾਕਤ ਹੈ ਭਰਾਵੋ, ਆਹ ਬਾਰਡਰਾਂ ਤੇ ਬੈਠੀ ਹੈ। ਰੋਜ਼ ਅਸੀਂ ਇੱਥੇ ਲੜ ਰਹੇ ਹਾਂ, ਰੋਜ਼ ਸਾਡੇ ਜਿਹੜੇ ਨੌਜਵਾਨ ਹੈ ਜ਼ਖਮੀ ਹੋ ਰਹੇ ਨੇ। ਆਪਾਂ ਭੀੜ ਏਡੀ ਇਕੱਠੀ ਕਰ ਦਈਏ ਤੇ ਜਿਹੜੇ ਇੱਕੇ ਦਿਨੀ ਬਾਰਡਰ ਜਹਾਂ ਚੱਕ ਕੇ ਉਸ ਨਿਸ਼ਾਨੇ ਤੇ ਜਿੱਥੇ ਆਪਾਂ ਜਾਣਾ ਜੰਤਰ ਮੰਤਰ ਤੇ, ਤਾਂ ਉਹ ਤਾਇਆ ਜਾ ਸਕੂਗਾ ਜੇ ਆਪਾਂ ਘਰਾਂ ਦੇ ਵਿੱਚੋਂ ਸਾਰੇ ਜਾਵਾਂਗੇ।
ਕੱਲ੍ਹ ਨੂੰ ਇਸ ਜਿੰਨੇ ਕੁ ਲੋਕ ਆਏ ਨੇ, ਜਿੰਨੇ ਕੁ ਜਦੋਜਹਿਦ ਕਰਦੇ ਨੇ, ਇਹਦੇ ਇਕੱਠ ਤੋਂ ਘਬਰਾਈ ਹੋਈ ਸਰਕਾਰ ਨੇ ਆਪਾਂ ਨੂੰ ਕੱਲ੍ਹ ਨੂੰ ਸ਼ਾਮ ਨੂੰ ਜਿਹੜੀ ਪੰਜ ਵਜੇ ਸੈਂਟਰ ਦੇ ਮੰਤਰੀਆਂ ਨਾਲ ਮੀਟਿੰਗ ਹੋਣੀ ਹੈ ਤੇ ਉਹ ਮੀਟਿੰਗ ਵੀ ਇਸ ਪੂਰੀ ਠੋਕ ਕੇ ਹੋਣੀ ਹੈ। ਜੇ ਕੋਈ ਸਰਕਾਰ ਨੇ ਕਿਸਾਨਾਂ ਨੂੰ ਦੇਣਾ ਹੈ ਤਾਂ ਮੀਟਿੰਗ ਕਰੇ, ਜੇ ਗੱਲੀਂ ਬਾਤੀਂ ਕਰਨਾ ਫਿਰ ਕੋਈ ਫਾਇਦਾ ਨਹੀਂ। ਤਾਂ ਇਸ ਆਉਣ ਵਾਲੀਆਂ ਜਿਹੜੀਆਂ ਮੰਗਾਂ ਨੇ ਉਹਦੇ ਵਿੱਚ ਬਹੁਤ ਵੱਡੀਆਂ ਕਰਜ਼ੇ ਵਾਲੀ ਮੰਗ ਹੈ, ਸਵਾਮੀਨਾਥਨ ਦੀ ਰਿਪੋਰਟ ਦੀ ਮੰਗ ਹੈ, ਚਿੱਪ ਵਾਲੇ ਮੀਟਰਾਂ ਦੀ ਮੰਗ ਹੈ, ਜਿਹੜੇ ਆਪਣੇ ਤੇ ਛੇ ਮਹੀਨਿਆਂ ਤੋਂ ਰੋਜ਼ ਪਰਚੇ ਪਰਾਲੀ ਵਾਲੇ ਜਾਂ ਕਣਕ ਦੇ ਜਿਹੜਾ ਅੱਗ ਲਾਉਣੇ ਆ, ਇਹ ਜਿਹੜੇ ਪਰਚੇ ਛੇ ਮਹੀਨਿਆਂ ਤੋਂ ਹੁੰਦਾ, ਇਹ ਸਾਰਾ ਜਿਹੜਾ ਸਿਆਪਾ ਵੱਢਣ ਦੀ ਖਾਤਰ ਆਪਾਂ ਲਗਾਤਾਰ ਬੈਠੇ ਆ, ਇਹ ਮੰਗਾਂ ਮਨਾਵਾਂਗੇ। ਸਾਡੀ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਆਪਦਾ ਕੰਮ ਧੰਦਾ ਛੱਡ ਕੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਹੁਣ ਪਤਾ ਲੱਗੂਗਾ ਕਿ ਲੜਨ ਵਾਲੇ ਲੋਕ ਕੌਣ ਨੇ, ਨਾ ਲੜਨ ਵਾਲੇ ਕੌਣ ਨੇ। ਅੱਜ ਜਿਹੜਾ ਸਮਾਂ ਇਹਦੇ ਵਿੱਚ ਨਿਖੇੜਾ ਹੋ ਜਾਣਾ, ਕਿਉਂਕਿ ਲੋਕ ਜਿਹੜੇ ਦੋ ਮੋਰਚੇ ਸਾਨੂੰ ਇਹ ਕਹਿੰਦੇ ਹੁੰਦੇ ਸੀ ਵੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅੱਜ ਉਹ ਜਿਹੜਾ ਏਜੰਡਾ ਲਿਖਿਆ ਹੋਇਆ ਸੀ ਪਿੱਛੇ ਲਫ਼ਜ਼ ਲਾਇਆ, ਅੱਜ ਲੋਕ ਗੈਰ ਰਾਜਨੀਤਿਕ ਮੋਰਚੇ ਨੂੰ ਪਹਿਲ ਦਿੱਤੀ ਹੈ ਤੇ ਸੜਕਾਂ ਤੇ ਬੈਠੇ ਹੈ। ਹੁਣ ਵੀ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਹੋ ਉਹਨਾਂ ਨੂੰ ਬੇਨਤੀ ਹੈ ਕਿ ਆਹ ਮੋਰਚੇ ਦੇ ਵਿੱਚ ਆਓ ਤੇ ਆਪਾਂ ਮੰਗਾਂ ਮਨਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।